ਉਹ ਨਜ਼ਾਰੇ ਆ ਗਿਆ ਅੱਜ ਤਾਂ। ਲੈ ਬਈ, ਐ ਇੱਕ ਤਾਂ ਥੱਕ ਜਾਂਦੇ ਆ ਯਾਰ। ਅੱਜ ਯਾਰ ਪਾਰਟੀ ਤੇ ਨਜ਼ਾਰੇ ਹੀ ਆ ਗਿਆ। ਗੱਗੀ ਨੂੰ ਫੋਨ ਲੱਗੇ ਯਾਰ, ਉਹਨੂੰ ਐਂ ਪੁੱਛਦੇ ਆ ਵੀ ਕੱਲ ਨੂੰ ਕੀ ਕਰੇਗਾ। ਹੈਲੋ, ਕਿਵੇਂ ਗੱਗੀ? ਅੱਛਾ, ਹੋਰ ਠੀਕ ਹੈ? ਤੂੰ ਰੋਜ਼ ਕਰਦਾ ਸੀ ਯਾਰ ਵੀ ਪਾਰਟੀ ਕਰਦੇ ਪਾਰਟੀ ਕਰਦੇ, ਕੱਲ ਨੂੰ ਕਰਾਂ ਫਿਰ ਪਾਰਟੀ ਤੈਨੂੰ? ਦੱਸ ਦੇ ਕੀ ਖਾਣਾ ਹੈ? ਲੈ ਪੈਸੇ ਕਿਉਂ ਨਹੀਂ ਕੱਢਦਾ ਯਾਰ? ਤੂੰ ਕਹਿ ਤਾਂ ਸੀ ਵੀ ਕੀ ਖਾਣਾ ਹੈ, ਤੈਨੂੰ ਉਹੀ ਪਾਰਟੀ ਕਰ ਦੂੰ ਮੈਂ। ਪੀਜ਼ਾ ਖਾਣਾ ਹੈ? ਚੱਲ ਤੈਨੂੰ ਪੀਜ਼ਾ ਖਵਾ ਕੇ ਦਿਖਾਊਂ, ਨਾਲੇ ਤੈਨੂੰ ਫ੍ਰੀ ਖਵਾਊਂ। ਓਏ ਤੂੰ ਐਂ ਨਾ ਪੁੱਛ ਕਿਵੇਂ, ਬਸ ਜਿਵੇਂ ਉੱਦੇ ਖਾਧਾ ਸੀ ਨਾ, ਤੈਨੂੰ ਉਵੇਂ ਫ੍ਰੀ ਖਵਾ ਕੇ ਦਿਖਾਊਂ। ਹਾਂ, ਐਂ ਕਰੀ ਫਿਰ ਆ ਜੀ ਫਿਰ ਸਿੰਘੋ, ਉਹੀ ਪੀਜ਼ਾ ਕੈਫੇ ਵਾਲਿਆਂ ਦੇ। ਹੋਰ ਸਿੰਘੋ ਦਾ ਮਸ਼ਹੂਰ ਹੈ, ਉੱਥੇ ਹੀ ਖਵਾ ਕੇ ਲਿਆਉਂ ਤੈਨੂੰ। ਤੂੰ ਵੀ ਐਂ ਨਾ ਆਖੀ ਫਿਰ ਵੀ ਬਾਈ ਮੈਨੂੰ ਪੀਜ਼ਾ ਨਹੀਂ ਖਵਾਇਆ ਤੂੰ। ਹਾਂ ਹਾਂ ਹਾਂ, ਨਾ ਕੋਈ ਚੱਕਰ ਨਹੀਂ, ਆ ਜੀ। ਚੰਗਾ ਚੰਗਾ, ਟਾਈਮ ਨਾਲ ਆ ਜੀ ਬਸ, ਮੈਂ ਤੈਨੂੰ ਉੱਥੇ ਹੀ ਟੱਕਰੂੰਗਾ ਫਿਰ। ਚੰਗਾ। ਨਾ ਨਾ ਵਧੀਆ ਬਾਈ, ਹੋਰ ਤਾਂ ਠੀਕ ਹੈ ਠੀਕ ਹੈ। ਚੰਗਾ। ਲੈ ਬਾਈ, ਇਹ ਬਣ ਗਈ ਗੱਲ। ਕੱਲ੍ਹ ਨੂੰ ਲਾਉਣੇ ਆ ਕੋਈ ਸਕੀਮ ਪੀਜ਼ਾ ਕੈਫੇ ਵਾਲਿਆਂ ਦੇ। ਲੈ ਵੀ ਪੀਜ਼ਾ ਕੈਫੇ ਆ ਗਏ ਅਸੀਂ ਕੱਲ੍ਹ ਨੂੰ ਫਿਰ।
ਸਰਬਜੀਤ, ਰੋਟੀ ਬਣਤੀ ਮੇਰੀ?
ਹਾਂਜੀ, ਤਿਆਰ ਹੈ ਜੀ ਰੋਟੀ ਤਾਂ।
ਹਾਂ।
ਤੇ ਅੱਜ ਨਾ ਤੁਸੀਂ ਜਲਦੀ ਆਇਓ ਜੀ, ਗੱਗੀ ਨੂੰ ਦਵਾਈ ਦਵਾ ਕੇ ਲਿਆਉਣੀ ਹੈ।
ਕਿਉਂ? ਉਹ ਯਾਰ ਚੱਲ ਕੋਈ ਗੱਲ ਨਹੀਂ, ਦਵਾ ਲਿਆਵਾਂਗੇ ਦਵਾਈ। ਊਂ ਤਾਂ ਪੈਸੇ ਵਗੈਰਾ ਤਾਂ ਕੋਲੇ ਹੈ ਨਹੀਂ ਸੀਗੇ। ਚੱਲ ਕੋਈ ਗੱਲ ਨਹੀਂ, ਮੈਂ ਕਰੂੰ ਅਰੇਂਜਮੈਂਟ ਫਿਰ ਉੱਥੇ, ਮੈਂ ਪਤਾ ਕਰੂੰਗਾ ਕੈਫੇ ਤੇ, ਜੇ ਉਹਨਾਂ ਕੋਲੋਂ ਮਿਲ ਗਏ ਤਾਂ ਠੀਕ ਹੈ।
ਕੋਈ ਗੱਲ ਨਹੀਂ ਜੀ।
ਹਾਂ, ਚੱਲ ਠੀਕ ਆ ਫਿਰ। ਹੈਂ,
ਠੀਕ ਹੈ ਜੀ।
ਇਹਦੇ 'ਚ ਹੀ ਆ ਰੋਟੀ?
ਹਾਂਜੀ।
ਠੀਕ ਹੈ।
ਉਹ ਆਇਆ।
ਉਹ ਕਿਵੇਂ ਆ?
ਕਿਵੇਂ ਆ? ਮੈਂ ਤੈਨੂੰ ਕਦੋਂ ਦਾ ਫੋਨ ਕੀਤਾ, ਬਾਹਲਾ ਲੇਟ ਹੋ ਗਿਆ ਯਾਰ।
ਅੱਜ ਫਿਰ ਕਿਵੇਂ ਪਾਰਟੀ ਕਰਦਾ? ਕਿਤੇ ਤੂੰ ਪੈਸਾ ਲਾਉਂਦਾ ਨਹੀਂ ਕਦੇ।
ਓਏ ਤੈਨੂੰ ਪਤਾ ਤਾਂ ਹੈਗਾ ਪੈਸਾ ਮੈਂ ਲਾਉਂਦਾ ਨਹੀਂ ਨਾ, ਮੈਂ ਕਿਹੜਾ ਆਪਣੇ ਉਹ ਕਰਨਾ ਤੈਨੂੰ।
ਹੂੰ। ਅੱਛਾ, ਹੋਰ ਕੀ ਕਰੇਗਾ?
ਆਈ ਤੈਨੂੰ ਫ੍ਰੀ ਖਵਾਉਂਗਾ ਪੀਜ਼ਾ, ਤੂੰ ਮੇਰੇ ਨਾਲ ਚੱਲ।
ਚੱਲ ਫਿਰ, ਚੱਲ ਫਿਰ ਆ ਜਾ।
ਆ ਜਾ ਫਿਰ। ਆਇਆ ਆ, ਖਵਾਉਣਾ ਤੈਨੂੰ ਪੀਜ਼ਾ ਮੈਂ।
ਚੱਲ ਚੱਲ।
ਕਿੱਧਰ ਗਿਆ ਯਾਰ ਬਾਈ? ਬਾਈ ਆਈ ਬਾਈ ਯਾਰ, ਦੱਸ ਕੀ ਖਾਣਾ?
ਆਈ ਬਾਈ ਓਏ। ਤੂੰ ਦੱਸ ਕੀ ਹੁਣ ਅੱਜ ਫਿਰ ਤੇ ਤੂੰ ਪਾਰਟੀ ਕਰਦਾ।
ਓਏ ਇੱਕ ਤਾਂ ਇਹਨਾਂ ਦਾ ਅੱਜ ਆਫਰ ਨਹੀਂ ਚੱਲੀ ਜਾਂਦਾ ਮੰਗਲਵਾਰ ਵਾਲਾ ਪੀਜ਼ਾ, ਆਪਾਂ ਇਹਨਾਂ ਦਾ ਫ੍ਰੀ ਲਵਾਂਗੇ ਨਾ, ਇੱਕ ਨਾਲ ਇੱਕ ਪੀਜ਼ਾ ਫ੍ਰੀ।
ਹਾਂ, ਚੱਲ ਲੈ ਲੈ ਫਿਰ, ਕਿਹੜਾ ਲੈਣਾ?
ਹੋਰ ਕੀ ਹਾਲ ਨੇ ਬਾਈ?
ਵਧੀਆ ਵੀਰ ਜੀ, ਵਧੀਆ।
ਬਾਈ ਆਰਡਰ ਉਹ ਕਰਨਾ ਸੀਗਾ, ਦੇਣਾ ਸੀ ਤੁਹਾਨੂੰ।
ਹਾਂਜੀ, ਦੱਸੋ। ਬੈਠੋ ਵੀਰ ਜੀ, ਆਪਣਾ ਮੁੰਡਾ ਆਉਂਦਾ, ਦਵਾ ਦੇ ਉਹਨੂੰ।
ਠੀਕ ਆ ਬਾਈ। ਹਾਂ ਭੇਜੋ ਬਾਈ।
ਹਾਂਜੀ ਹਾਂਜੀ।
ਭੇਜੋ।
ਆਰਡਰ ਲੈ ਕੇ ਆਇਓ।
ਲਿਆਉਣਾ ਬਈ। ਬਈ ਅਹ, ਕਿੰਨਾ ਤੋਂ ਲੈਣਾ ਆਰਡਰ?
ਹਾਂ, ਸਾਹਮਣੇ ਵੀਰੇ ਉੱਧਰ।
ਠੀਕ ਆ ਬਈ। ਹਾਂਜੀ, ਆਰਡਰ ਸੀਗਾ ਜੀ ਤੁਹਾਡਾ, ਤੁਸੀਂ ਆਰਡਰ ਲੈਣਾ ਸੀ।
ਅਸੀਂ ਆਰਡਰ ਲੈਣਾ ਨਹੀਂ ਸੀ, ਅਸੀਂ ਆਰਡਰ ਦੇਣਾ ਹੈ।
ਠੀਕ ਹੈ ਜੀ।
ਕੀ ਖਾਣਾ ਕੀ ਦੱਸ?
ਉਹ ਕੁਛ ਮਰਜ਼ੀ ਕਰਾ ਲਾ ਤੂੰ।
ਅੱਜ ਇੱਕ ਪੀਜ਼ੇ ਨਾਲ ਇੱਕ ਫ੍ਰੀ ਹੈ।
ਹਾਂਜੀ, ਇਹਨਾਂ ਨਾਲ ਹੈ ਜੀ, ਮੀਡੀਅਮ ਤੇ ਲਾਰਜ ਦੇ ਨਾਲ ਫ੍ਰੀ ਹੈ ਜੀ, ਇੱਕ ਨਾਲ ਇੱਕ ਜੀ।
ਮੈਂ ਸੁਣਿਆ ਯਾਰ ਆਹ ਪੀਜ਼ਾ ਕੈਫੇ ਮਸ਼ਹੂਰ ਬਹੁਤ ਆ ਸਿੰਗੋ ਵਾਲਾ।
ਮੀਡੀਅਮ ਦੇ ਦੇ ਫਿਰ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਚੀਜ਼ ਖਵਾਉਂਦੇ ਆ ਜੀ।
ਚੀਜ਼ ਤਾਂ ਵਧੀਆ ਖਵਾਉਣੇ ਹੋ। ਐਂ ਕਰ ਬਈ, ਮੀਡੀਅਮ ਕਰ ਦੇ। ਆ ਪੰਜਾਬੀ ਦਾ ਯਾਰ ਇਹ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਕਿੰਨੇ ਮਿੰਟ ਕਿੰਨੇ ਮਿੰਟਾਂ ਚ ਹੋਈ ਤਿਆਰ?
ਇਹਦੇ ਬਸ ਦਸ ਤੋਂ ਪੰਦਰਾਂ ਮਿੰਟ ਹੀ ਲੱਗਣਗੇ ਜੀ। ਇਹਦੇ ਵਿੱਚ ਤੁਹਾਨੂੰ ਕੋਈ ਉਹ ਤਾਂ ਦੇਖ ਲਓ ਜੀ, ਇਹਦੇ ਵਿੱਚ ਆਹ ਚੀਜ਼ਾਂ ਪਾਈਆਂ ਹੋਈਆਂ, ਉਹ ਚੈੱਕ ਕਰ ਲਓ ਜੀ।
ਨਹੀਂ, ਉਹ ਤਾਂ ਚੈੱਕ ਕਰ ਲਈ, ਕੋਈ ਚੱਕਰ ਨਹੀਂ। ਲਿਆਓ ਬਸ।
ਉਹਦਾ ਕੋਈ ਚੱਕਰ ਨਹੀਂ, ਤੂੰ ਲਿਆ। ਇੱਕ ਠੰਡੇ ਦੀ ਬੋਤਲ ਲਈ ਨਾਲ।
ਠੀਕ ਹੈ ਜੀ।
ਠੀਕ ਹੈ ਬਾਈ, ਬਣ ਕੇ ਛੇਤੀ ਕਰਦੀ, ਅਸੀਂ ਜਾਣਾ ਹੈ।
ਬਸ ਜਲਦੀ ਕਰ ਦਿੰਦਾ ਜੀ। ਲਓ ਜੀ ਤੁਹਾਡਾ ਆਰਡਰ। ਦੂਜਾ ਬਾਈ ਜੀ ਕਿੱਧਰ ਗਏ?
ਉਹ ਬਾਈ ਜੀ ਬਾਹਰ ਗਏ ਹੋਏ ਆ, ਬਸ ਇੱਕ ਉਹ ਕੋਲਡ ਡਰਿੰਕ ਸੀਗਾ, ਕੋਲਡ ਡਰਿੰਕ ਦਾ।
ਹਾਂ, ਇੱਕ ਮੈਂ ਤੁਹਾਡਾ ਦੂਜਾ ਪੀਜ਼ਾ ਉਹ ਵੀ ਲੈ ਕੇ ਆਉਣਾ ਤੇ ਕੋਲਡ ਡਰਿੰਕ ਲਿਆ ਕੇ ਦੇਣਾ।
ਓਕੇ ਓਕੇ।
ਲਓ ਜੀ,
ਤੇ ਡਿਸਪੋਜ਼ਲ ਵੀ ਦੇ ਦਿਓ।
ਡਿਸਪੋਜ਼ਲ ਦੇ ਦਿੰਦੇ ਆ।
ਹਾਂ,
ਲਓ ਜੀ।
ਓਕੇ ਜੀ, thank you.
ਲਓ ਜੀ ਸਰ, ਤੁਹਾਡਾ ਦੂਜਾ ਪੀਜ਼ਾ।
ਓਕੇ ਜੀ,
ਠੀਕ ਹੈ ਜੀ। ਜੇ ਕੋਈ ਲੋੜ ਹੋਈ ਤਾਂ ਦੱਸ ਦਿਓ ਜੀ। ਠੀਕ ਹੈ ਜੀ।
Okay okay.
ਆ ਗਿਆ ਪੀਜ਼ਾ?
ਆ ਗਿਆ, ਆ ਗਿਆ।
ਆ ਤਾਂ ਗੱਲ ਹੀ ਬਣਾਤੀ ਓਏ। ਯਾਰ ਆ ਮੈਂ ਸਪਰਾਈਟ ਆਖਿਆ ਸੀਗਾ ਬਾਈ।
ਕਹਿ ਦੇ ਫਿਰ।
ਹਾਂਜੀ ਹਾਂਜੀ ਸਰ,
ਆ ਬਾਈ ਤੁਹਾਨੂੰ ਸਪਰਾਈਟ ਲਿਖਾਈ ਸੀ ਯਾਰ।
ਕੋਈ ਗੱਲ ਨਹੀਂ, ਸਰਪ੍ਰਾਈਜ਼ ਦੇ ਦਿੰਦੇ ਜੀ, ਦੇ ਦਿੰਦੇ।
ਹਾਂ, ਲਿਆ ਕੇ ਦਿਓ। ਆ ਜਾਂਦੇ ਉਹਨੂੰ ਆਪਾਂ ਦੇਖਦੇ ਆ। ਆ ਵੀ ਪਾ ਲਾ।
ਆਵਾਂਗੇ, ਐ ਕਿਵੇਂ ਕਰਦਾ।
ਲਓ ਜੀ ਸਰ, ਸਰਪ੍ਰਾਈਜ਼ ਜੀ।
ਠੀਕ ਆ ਬਾਈ। ਗੱਗੀ ਧਰ ਪੀਜ਼ਾ ਓਏ।
ਲੈ ਘਰ ਤਾਂ ਦੱਸ।
ਪੈਸੇ ਹੈਗੇ? ਪੈਸੇ ਹੈਗੇ?
ਹਾਂ, ਮੇਰੇ ਕੋਲ ਤਾਂ ਹੈ ਨਹੀਂ, ਤੂੰ ਹੀ ਲਿਆ ਪੰਪ ਮਾਰ ਕੇ, ਕਹਿੰਦਾ ਮੈਂ ਖਵਾ ਕੇ ਨਾ ਪੀਜ਼ਾ ਅੱਜ।
ਯਾਰ ਫਿਰ ਮੇਰੇ ਕੋਲ ਤਾਂ ਹੈ ਨਹੀਂ। ਤੂੰ ਐਂ ਕਹਿ ਦੀ, ਮੈਂ ਉਹਨੂੰ ਬੁਲਾਉਣਾ ਵੇਟਰ ਨੂੰ, ਠੀਕ ਹੈ? ਮੈਂ ਕਹਦੂੰ ਬਾਈ ਸਾਨੂੰ ਪੀਜ਼ਾ ਠੰਡਾ ਦੇਤਾ ਤੂੰ, ਠੀਕ ਹੈ?
ਹਾਂ, ਠੀਕ ਆ।
ਤੂੰ ਮੈਂ ਉਹਦੇ ਨਾਲ ਜਾਣ ਕੇ ਬੈਸੂੰਗਾ, ਠੀਕ ਹੈ? ਤੂੰ ਕਹਿ ਦੀ ਬਾਈ ਤੂੰ ਤਾਂ ਠੰਡਾ ਦਿੱਤਾ ਯਾਰ, ਠੰਡਾ ਦਿੱਤਾ ਪੀਜ਼ਾ, ਠੀਕ ਹੈ?
ਹਾਂ, ਠੀਕ ਆ। ਉਹ ਬੈਠੇ ਤਾਂ ਪਏ ਸੀ ਜੀ, ਐ ਤਾਂ ਫੁੱਦੂ ਲਾਵਾਂਗੇ ਆਪਾਂ।
ਉਹ ਯਾਰ ਤੂੰ ਚੁੱਪ ਤਾਂ ਕਰ ਜਾ, ਪੀਜ਼ਾ ਖਾਣਾ ਕਿ ਨਹੀਂ?
ਖਾਣਾ ਹੈ ਹੁਣ, ਖਾ ਲਿਆ, ਹੁਣ ਤਾਂ ਖਾ ਲਿਆ ਜੀ।
ਫੇਰ ਬਾਈ ਯਾਰ ਹੁਣ ਭਾਂਡੇ ਧਵਾਉਣਗੇ ਫਿਰ, ਨਹੀਂ ਤਾਂ ਅੱਜ।
ਬਸ ਠੀਕ, ਠੀਕ।
ਚੱਲ ਠੀਕ ਹੈ ਬਾਈ।
ਹਾਂ ਯਾਰ, ਇਧਰ
ਹਾਂਜੀ ਸਰ।
ਪੀਜ਼ਾ ਠੰਡਾ ਦੇ ਤਾ ਤੂੰ ਯਾਰ।
ਬਾਈ ਸਾਨੂੰ ਪੀਜ਼ਾ,
ਨਹੀਂ ਸਰ, ਮੈਂ ਪੀਜ਼ਾ ਗਰਮ ਲੈ ਕੇ ਆਇਆ ਜੀ।
ਬਾਈ ਯਾਰ ਤੂੰ ਪੀਜ਼ਾ ਠੰਡਾ ਦੇਤਾ ਯਾਰ।
ਨਹੀਂ ਸਰ, ਇਹ ਤਾਂ ਹੋ ਨਹੀਂ ਸਕਦਾ ਜੀ, ਮੈਂ ਗਰਮ ਲੈ ਕੇ ਆਇਆ ਪੀਜ਼ਾ ਜੀ।
ਯਾਰ ਪੈਸੇ ਤੂੰ ਪੂਰੇ ਲੈ ਲੇਗਾ ਬਾਈ।
ਸਰ, ਮੈਂ ਹੁਣ ਕੀ ਕਰ ਸਕਦਾ ਜੀ? ਮੈਂ ਤਾਂ ਜਿਵੇਂ ਅੰਦਰੋਂ ਪੀਜ਼ਾ ਮੈਂ ਆਰਡਰ ਦਿੱਤਾ ਤੁਹਾਡਾ, ਮੈਨੂੰ ਨਾਲ ਦੀ ਨਾਲ ਆਰਡਰ ਮਿਲ ਗਿਆ, ਮੈਂ ਤੁਹਾਨੂੰ ਗਰਮ ਲਿਆ ਕੇ ਪੀਜ਼ਾ ਦਿੱਤਾ।
ਨਹੀਂ ਤਾਂ ਪਹਿਲਾਂ ਤਾਂ ਬਣਿਆ ਬੁਣਿਆ ਰੱਖੀ ਬੈਠਾ ਯਾਰ ਤੂੰ, ਇਹ ਨਹੀਂ ਗੱਲ ਹੋਈ।
ਨਹੀਂ ਨਾ ਬਾਈ ਯਾਰ, ਪੀਜ਼ਾ ਠੰਡਾ ਦਿੱਤਾ ਤੂੰ ਮੇਰਾ ਹੀ।
ਚਲੋ ਬਾਈ, ਫਿਰ ਹੁਣ ਅਸੀਂ ਅਸੀਂ ਤਾਂ ਕੀ ਕਰ ਸਕਦੇ ਬਾਈ, ਤੁਹਾਨੂੰ ਕੈਸ਼ ਤਾਂ ਪੈਸੇ ਤਾਂ ਦੇ ਕੇ ਜਾਣੇ ਪੈਣਗੇ, ਕਿਉਂਕਿ ਨਹੀਂ ਤਾਂ ਮੇਰੀ ਗਰੀਬ
ਉਹ ਪੈਸੇ ਅਸੀਂ ਯਾਰ ਠੰਡਾ ਪੀਜ਼ਾ ਸਾਨੂੰ ਪਹਿਲਾਂ ਖਾਈ ਗਏ ਸਾਨੂੰ ਤੇ ਹੁਣ ਪਤਾ ਲੱਗਿਆ ਯਾਰ।
ਸਰ, ਮੇਰੀ ਗਰੀਬ ਮਾਰ ਹੋ ਜੂਗੀ ਸਰ, ਮੈਂ ਦਿਹਾੜੀਦਾਰ ਬੰਦਾ ਜੀ, ਇਹਨਾਂ ਕੋਲੇ ਮੇਰਾ ਔਖਾ ਬਹੁਤ ਹੋ ਜੂਗਾ ਜੀ। ਤੁਸੀਂ ਐਂ
ਨਹੀਂ ਫਿਰ
ਨਹੀਂ ਯਾਰ ਬਾਈ, ਯਾਰ ਕਿੱਥੇ
ਕਰੋ।
ਜੇ ਹੁਣ।
ਯਾਰ, ਚੱਲ ਉਹਦੇ ਕੋਲ ਚੱਲਦੇ ਆ ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਹੁਣੇ ਹੁਣੇ ਵੀਡੀਓ ਦੇਖੀ ਹੈ ਜੀ, ਤੁਹਾਨੂੰ ਵੀਡੀਓ ਕਿਵੇਂ ਲੱਗੀ ਸਾਨੂੰ ਦੇਖ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ, ਔਰ ਸਾਡੀ ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਇੱਕ ਤੁਹਾਨੂੰ ਹੋਰ ਦੱਸਦੇ ਹਾਂ ਜੀ, ਆਪਣੀ ਤਲਵੰਡੀ ਤੋਂ ਜਿਹੜੀ ਸਰਦੂਲਗੜ੍ਹ ਨੂੰ ਰੋਡ ਜਾਂਦੀ ਆ, ਉਹਦੇ ਉੱਪਰ ਸਿੰਘੋ ਮੰਡੀ ਇੱਕ ਪੀਜ਼ਾ ਕੈਫੇ ਆਪਣਾ ਓਪਨ ਹੋਇਆ ਭਰਾਵਾਂ ਦਾ, ਠੀਕ ਆ? ਉੱਥੇ ਜ਼ਰੂਰ ਆ ਕੇ ਜਾਇਓ, ਬਹੁਤ ਵਧੀਆ ਪੀਜ਼ਾ, ਬਰਗਰ ਸਾਰਾ ਕੁਝ ਬਹੁਤ ਵਧੀਆ ਬਣਾਉਂਦੇ ਆ ਬਾਈ। ਇੱਕ ਵਾਰੀ ਬਾਈਆਂ ਨੂੰ ਜ਼ਰੂਰ ਆ ਕੇ ਮੌਕਾ ਦਿਓ। ਧੰਨਵਾਦ ਜੀ।